ਹਾਂਜੀ ਮੈਡਮ ਕੀ ਨਾਮ ਆਪਣਾ ਮੇਰਾ ਪਰਮਜੀਤ ਕੌਰ ਕਿਹੜਾਈ ਲੱਗਤ ਹੈ ਸੈਭ ਜਦਾ ਫਦੇ ਸਿੰਘ ਨਗਰ ਗਲੀ ਨੰਬਰ 5 ਓਪੋਜੀਟ ਸੈਡ ਹਕੀਮਾ ਅੰਮ੍ਰਿਤਸਰ ਕੀ ਹੋਇਆ ਬਰਸਾਤੀ ਮਾਰ ਪਈ ਮੈਨੂੰ ਜੋ ਬਰਸਾਤ ਪੈ ਰਹੀ ਨਿਕਾ ਨਿਕਾ ਮੀ ਉਸੇ ਦੀ ਮਾਰ ਵੱਜੀ ਆ ਮੇਰਾ ਸਾਰਾ ਕੁਛ ਛੱਤ ਥੱਲੇ ਆ ਗਿਆ ਕੋਈ ਜਾਨੀ ਨੁਕਸਾਨ ਨਹੀਂ ਬਸ ਮੈਂ ਬਾਹਰ ਹੀ ਨਿਕਲੀ ਆ ਸਾਹਮੜੇ ਗਈਆਂ ਘਰ ਚ ਤੋਂਨੇ ਚ ਨੂੰ ਛੱਤ ਦੇ ਗਈ ਬਸ ਮੇਰਾ ਤਾਂ ਕਹਿ ਸਕਦਾ ਕਿ ਰੱਬ ਵੱਲੋਂ ਤੁਹਾਨੂੰ ਬਚਾਇਆ ਹਾਂ ਰੱਬ ਵੱਲੋਂ ਬਚ ਗਏ ਅਸੀਂ ਪਰ ਮੇਰੀ ਕੋਈ ਚੀਜ਼ ਨਹੀਂ ਬਚੀ ਹੈਗੀ ਮੇਰਾ ਮਾਲੀ ਨੁਕਸਾਨ ਬਹੁਤ ਜਾਂਦਾ ਹੋਇਆ ਮੇਰਾ ਕਰਜ਼ਾ ਲੈ ਘਰ ਆਪਣਾ ਸਿਮਰ ਲੈ ਕੇ ਬਣਾਇਆ ਕਰਜ਼ਾ ਲੈ ਕੇ ਬਣਾਇਆ ਹੋਇਆ ਸੀ ਕਿਹੜੇ ਸੌਖੇ ਆ ਮਜ਼ਦੂਰੀ ਕਰਨੀ ਕਿੱਥੇ ਮਕਾਨ ਬਣਾਉਂਦੇ ਆ ਮੇਰਾ ਤਾਂ ਕਰਜ਼ਾ ਲੈ ਕੇ ਮਕਾਨ ਅੱਗੇ ਬਣਾਇਆ ਤੇ ਹੁਣ ਮੈਂ ਕਿੱਥੋਂ ਕਰ ਲਉ ਮੇਰੇ ਰੋਟੀ ਨਹੀਂ ਪੂਰੀ ਹੋ ਰਹੀ ਆ ਸਟੇਪ ਤੇ ਘਰ ਚ ਕਿੰਨੇ ਜੀਏ ਗਿਆ ਤਿੰਨ ਜੀ ਅਸੀਂ ਕੋਣ ਕੋਣ ਅਸੀਂ ਦੋਵੇਂ ਜੀ ਇੱਕ ਬੇਟੀ ਤੇ ਹੁਣ ਪ੍ਰਸ਼ਾਸਨ ਨੇ ਕੀ ਮੰਗ ਹੈ ਮੇਰੀ ਹਲਪ ਕੀਤੀ ਜਾਏ ਮੈਨੂੰ ਰਹਿਣ ਦਾ ਕੁਛ ਮਕਾਨ ਬਣਾਉਣ ਦਾ ਖਾਣ ਦਾ ਮੈਨੂੰ ਕੁਛ ਹੈਲਪ ਕੀਤੀ ਜਾਏ ਛੜੀ ਬੇਟੀ ਕਿੰਨੇ ਸਾਲ 15 16 ਸਾਲਾਂ ਦੀ ਹਾਂਜੀ ਕੀ ਨਾਮ ਦੇਤੀ ਆਪਣਾ ਸਰਦਾਰ ਅਮਰਜੀਤ ਸਿੰਘ ਕੀ ਗੱਲ ਹੋਈ ਇਸ ਤਰ੍ਹਾਂ ਬਪਾਏ ਤੇ ਮੇਨੂੰ ਬਾਰਛਾ ਦੀ ਬੁਮਾਰਾ ਪਈ ਹੈ ਜੀ ਕੰਜ਼ਲੈਂਟਾ ਡੇ ਪਿਆ ਮੈਨੂੰ ਕੋਈ ਜਾਣੀ ਨੁਕਸਾਨੀ ਨਹੀਂ ਹੋਇਆ ਜਾਣੀ ਨੁਕਸਾਨੀ ਕੋਈ ਹੋਇਆ ਤੇ ਮਨ ਲਈ ਤੁਹਾਡਾ حقیقی ਨੁਕਸਾਨ ਹੋਇਆ ਕਾਫੀ ਨੁਕਸਾਨ ਆ ਪੰਜ ਛੇ ਚਾਰ ਪੰਜ ਕਰਵਾ ਦਾ ਨੁਕਸਾਨ ਹੋ ਗਿਆ ਹੁਣ ਤੁਸੀਂ ਪ੍ਰਸ਼ਾਸਨ ਅੱਗੇ ਕੀ ਮੰਗ ਕਰਦੇ ਪ੍ਰਸ਼ਾਸਨ ਅੱਗੇ ਆ ਹੋਏ ਮੰਗ ਕਰਦਾ ਮੈਂ ਕਰਜ਼ਾ ਚੁੱਕ ਕੇ ਬਣਾਇਆ ਸੀ ਤੇ ਮੇਰੀ ਕੋਈ ਮਦਦ ਕੀਤੀ ਜਾਵੇ ਤੁਹਾਨੂੰ ਕੁਝ ਕਰਜ਼ਾ ਲੱਥਾ ਨਹੀਂ ਤੇ ਤਨੀ ਹੋਰ ਨੁਕਸਾਨ ਹੋ ਗਿਆ ਮੇਰਾ ਤੁਹਾਨੂੰ ਪਹਿਲੇ ਲੱਗਿਆ ਸੀ ਕੁਝ ਦਿਨਾਂ ਤੋਂ ਕਿ ਜਿੱਦਾਂ ਬਾਰਿਸ਼ ਹੋ ਰਹੀ ਸੀ ਕੋਈ ਪਤਾ ਨਹੀਂ ਲੱਗਾ ਇਕਦਮੀ ਕਣੀ ਡਿੱਗ ਪਿਆ ਥੱਲੇ ਠੀਕ ਹੈ